ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਇੱਧਰ ਜਨਰੇਟਰ ਦੀ ਲੋਡ ਪੈ ਚੁੱਕੀ ਸਾਨੂੰ ਤੇ ਲਾਈਟ ਭੱਜ ਗਈ, ਅੱਜ ਛੇ ਵਜੇ ਤੱਕ ਨਹੀਂ ਆਉਣੀ ਹੈਗੀ। ਤੇ ਸਾਰੀਆਂ ਗੱਲਾਂ ਬਾਤਾਂ ਦੱਸਾਂਗੇ। ਉਹ ਇਹਨੂੰ ਬਾਈ ਟੇਪ ਕਰਦੀ ਆ,
ਤਾਰ ਨਾ ਲਾਓ ਪਹਿਲਾਂ।
ਲਾਲੇ ਲਾਲੇ ਕੋਈ ਨਾ ਲਾਓ।
ਟੇਪ ਲਾਉਣੀ ਆ।
ਹੱਥ ਕਾਹਤੇ ਲਾਉਣੇ ਆ?
ਉਹ ਹਾਲੇ ਕਿਹੜੇ ਚਲਾਇਆ ਇਹ?
ਇਹ ਵਾਲਾ ਹੁਣ ਕੀ ਪਤਾ ਲੱਗਦਾ ਆਹ ਉਹ ਕਾਲੂ ਨੂੰ ਦੇ ਕੇ ਨਾ ਇਹ ਥੈਲਾ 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 ਭਰਾ ਦੋ ਨਾ।
ਹਾਂ, ਇਹ ਚੁਕਵਾ ਦਿੰਦਾ ਹੁਣ। ਹਵਾ ਚ ਉਹ ਹਵਾ ਚੱਲਦੀ, ਹਵਾ ਚੱਲਦੀ ਹੈ ਅੱਜ, ਹਵਾ ਚੱਲਦੀ ਹੈ ਹਾਲੇ, ਅੱਜ ਨਹੀਂ ਹੋਣਾ ਹੈਗਾ ਇਹ।
ਨਹੀਂ ਨਹੀਂ, ਥੈਲਾ ਭਰ ਦਿੰਦੇ ਆ।
ਉਹਦਾ ਨਾਮ ਕਾਲੂ ਨਹੀਂ ਹੈਗਾ, ਲਾਲੀ ਆ।
ਹਾਂ, ਲਾਲੀ। ਉਹ ਮੈਨੂੰ ਲਾਲੀ ਨਾਲ ਲਾਡੀ ਦਾ ਭੁਲੇਖਾ ਪਈ ਜਾਂਦਾ ਏ ਵੀ ਕਿਹਦੇ ਨਾਲ ਲਾਡੀ ਹੈ, ਕਿਹਦੇ ਨਾਲ ਲਾਡੀ ਹੈ।
ਹਾਂ, ਇਹਦਾ ਨਾਮ ਲਾਡੀ ਆ, ਇਹਦਾ ਨਾਮ ਹਮੇਸ਼ਾ।
ਇਹਦੇ ਨਾਲ ਲਾਡੀ ਹੈ।
ਉਹ ਕਦੋਂ ਦੂਜਾ ਕਿੱਥੇ ਆ?
ਉਹਦਾ ਨਾਮ ਗੁਰਮੇਲਾ ਹੀ।
ਕਲੱਚ ਕਿੱਥੇ ਆ? ਕਲੱਚ
ਲੈ ਵੀ ਇਹਦੇ ਬਾਰੇ ਫੇਰ ਹਾਲੇ ਕੱਲ੍ਹ ਨੂੰ ਗੱਲ ਕਰਾਂਗੇ।
ਹਾਂਜੀ।
ਇਹ
ਇਹਦਾ ਉੱਪਰ ਤੇ ਡਾਇਰੈਕਸ਼ਨ ਚੇਂਜ ਕਰ ਦੇਣਾ,
ਕਿਉਂ?
ਇਹ ਮੈਨੂੰ ਲੱਗ ਰਿਹਾ ਹੈ
ਕਾਹਦੇ
ਥੋੜਾ ਕਰ ਦੇਣਾ,
ਡਰਾਈ ਨਾ।
ਇਹਦੇ ਬਾਰੇ ਕੌਣ?
ਇਹ ਉਹ ਉੱਪਰ ਤੋਂ ਪੱਟ ਦੇਣਾ ਜੀ।
ਹਾਂ, ਉਹ ਪਤਾ ਕੀ
ਪੱਟ ਦੇਣਾ ਉੱਪਰ ਤੇ
ਹਾਂ, ਕਿਉਂ?
ਹੈ, ਇੱਕ ਪਾਸੇ ਸਿੱਧਾ ਹੈ।
ਨਹੀਂ ਨਹੀਂ, ਉਹ ਕਰ ਹੋਰ ਸਿਸਟਮ ਕਰਨਾ ਬਾਈ ਉਹਦਾ,
ਸਿਸਟਮ ਹੋਰ ਕਰਨਾ ਜੀ ਉਹਦਾ।
ਅੱਛਾ,
ਉਹਦਾ ਰਾਉਂਡ ਕਰਕੇ ਨਾ ਉੱਪਰ ਤੇ ਆਪਾਂ ਨੇ ਜਿੱਦਾਂ
ਉਹ ਪੱਟ ਕੇ ਨਾ।
ਹਾਂ
ਗੁਰਦੁਆਰਾ ਸਾਹਿਬ ਦੇ ਉੱਪਰ ਨਿਸ਼ਾਨ ਸਾਹਿਬ ਉੱਪਰ ਨਹੀਂ ਖੰਡਾ ਹੁੰਦਾ ਜੀ, ਉਹ ਖੰਡਾ ਉਤਾਰ ਲੈਣਾ,
ਹਾਂ ਹਾਂ ਹਾਂ। ਨਹੀਂ, ਖੰਡਾ ਬਣਾਉਣਾ ਕਿ ਆਪਣਾ ਉਹ
ਨਹੀਂ ਨਹੀਂ,
ਖੰਡਾ ਬਣਾਉਣਾ।
ਜਿੱਦਾਂ ਜਿੱਦਾਂ
ਦੂਜਾ ਦੂਜਾ ਕੱਲਾ ਕੱਲੇ ਖੰਡਾ ਹੁੰਦਾ ਆਹ ਚੀਜ਼ ਸੈਂਟਰ ਵਾਲੀ, ਬਸ ਆਹ ਆਹ ਚੀਜ਼ ਬਣਾਉਣੀ ਆਪਾਂ ਨੇ ਕੱਲੀ, ਆਹ ਨਹੀਂ ਬਣਾਉਣੀ, ਲਾਗਾ ਨਹੀਂ ਬਣਾਉਣੀ, ਆਹ ਕੱਲਾ ਖੰਡਾ ਹੀ ਆਹ ਬਣਾਉਣਾ।
ਠੀਕ ਠੀਕ ਹੈ।
ਇੱਥੇ ਕਰ ਲਾਂਗੇ ਇਹਨੂੰ ਪੇਸਟ।
ਇਹ ਚੱਕ ਲੈਣਾ।
ਇਹ ਤਾਂ ਚੱਲ ਆਪਾਂ ਸਰਚ ਕਰਦੇ ਇਹਦੇ ਬਾਰੇ ਚ, ਕਰਦੇ ਕਰਦੇ ਇਹਦੇ ਬਾਰੇ ਸਰਚ ਨਾ
ਹਾਂ,
ਉਂਝ ਵੀ ਇੱਕ ਪਾਸੇ ਤੇ ਸਿੱਧਾ
ਥੋੜਾ ਨਾ ਪਤਾ ਮਸ਼ੀਨ ਨਾਲ ਰਗੜਿਆ ਨਾ, ਥੋੜਾ ਜ਼ਿਆਦਾ ਹੋ ਗਿਆ, ਚੱਕਰ ਹੁੰਦੇ ਜ਼ਿਆਦਾ, ਬੈਲੈਂਸ ਨਹੀਂ ਬਣਦਾ ਹੈਗਾ
ਦੇਖਾਂਗੇ ਇਹਦੇ ਬਾਰੇ ਚ। ਹਲੇ ਇੱਕ ਦੋ ਕੱਢ ਕੇ ਦੇਖੂੰਗਾ ਮੈਂ,
ਤੇ ਉਹ ਇੱਕ ਪਾਸੇ ਐ ਗੋਲਾਈ ਪੈ ਗਈ, ਇੱਕ ਪਾਸੇ ਸਿੱਧਾ ਹੋ ਗਿਆ।
ਥੋੜਾ। ਹਾਂ,
ਨਹੀਂ ਜੀ, ਹੋ ਤਾਂ ਜਾਣਾ, ਰਗੜਿਆ ਜਾਣਾ ਜੀ, ਪਰ
ਕੱਢ ਕੇ ਦੇਖਾਂਗੇ ਇਹਦੇ ਬਾਰੇ ਚ।
ਦੂਜੇ ਲੋਟ ਕਰ ਲਿਓ, ਏਦਾਂ ਕਰ ਦਿਓ।
ਇਹਦਾ ਦੋ ਹੀ ਖੰਡਾ ਹੀ ਲਾ ਦੇਣਾ, ਫਿਰ ਸੋਹਣਾ ਬਣ ਜੂਗਾ।
ਸਿਸਟਮ ਚੇਂਜ ਕਰ ਦੇਣਾ।
ਹਾਂਜੀ ਹਾਂ।
ਬਾਈ ਦਾ ਇੱਕ ਗੇੜਾ ਥੋੜਾ ਰੋਪੜ ਦਾ ਮਰਾ ਦਿੰਦਾ ਦੁਬਾਰੇ।
ਨਹੀਂ ਯਾਰ, ਐਦਾਂ ਹਲੇ ਸੋਹਣਾ ਲੱਗਦਾ। ਮੈਂ ਤਾਂ ਇਹੀ ਕਹਿੰਦਾ ਤਾਂ ਲਾਡੀ ਵੀ ਆਪਾਂ ਇਹਨੂੰ ਥੋੜਾ ਵੱਡਾ ਕਰ ਲਈਏ ਯਾਰ।
ਹਾਂਜੀ,
ਨਹੀਂ, ਵੱਡਾ ਵੀ ਨਹੀਂ ਸੋਹਣਾ ਲੱਗਣਾ।
ਜਿੱਦਾਂ ਕਿੱਥੇ ਪਿਆ ਉਹ,
ਆਹ ਪੈ ਜੀ ਉੱਪਰ
ਜਿੱਦਾਂ ਆਹ ਚੀਜ਼ ਇੱਥੇ ਸਾਹਮਣੇ ਦੇਖੀ ਰੱਖ ਕੇ,
ਟੇਬਲ ਤੇ ਆਓ।
ਜਿੱਦਾਂ ਇਦਾਂ
ਇਹ ਚੀਜ਼ ਬਣਾਈ ਹੈ ਜੀ,
ਹੈ।
ਇਹ ਚੀਜ਼ ਬਣਾਈ ਹੈ।
ਇਹਦੇ ਨਾਲ ਤਾਂ ਬਾਈ ਉਹ ਖੰਡਾ ਹੀ ਤੇਰਾ ਸੋਹਣਾ ਲੱਗਣਾ, ਤਾਂ ਹੋਰ ਟਾਈਪ ਬਣ ਜਾਣਾ।
ਵੀ ਚੀਜ਼ ਬਣਾਉਣਾ। ਮੈਨੂੰ ਵੀ ਐਂ ਲੱਗਦਾ,
ਯਾਨੀ ਜੇ ਜ਼ਿਆਦਾ ਬੜਾ ਵੀ ਹੋਏ ਨਾ ਖੰਡਾ ਜ਼ਿਆਦਾ ਵਧੀਆ ਲੱਗੂਗਾ।
ਇਹ ਤਾਂ ਜੀ ਮੰਦਰ ਟਾਈਪ ਆ ਜਾਂਦਾ।
ਕਿਉਂ ਬਾਈ ਥੱਲੇ ਵਾਲਾ ਸੀਮਿੰਟ ਨਾ ਖੰਡਾ ਹੀ ਵਧੀਆ ਲੱਗਣਾ, ਥੱਲੇ ਜੋ
ਇਹ ਸਿਰਫ ਜਦ ਮੰਦਰ ਬਣਾਉਂਦੇ ਆ ਨਾ, ਮੰਦਰ ਦੇ ਵਿੱਚ ਕਟਿੰਗ ਆ।
ਹਾਂ,
ਆਪਣਾ
ਮੇਰੇ ਵੀ ਐਂ ਲੱਗਦਾ ਵੀ ਇਹ ਖੰਡਾ ਹੀ ਵਧੀਆ ਲੱਗੂਗਾ ਗੱਭੇ
ਚਲੋ ਭਾਈ ਖੰਡਾ ਪਾਸ ਆ ਫਿਰ।
ਖੰਡਾ ਹੀ ਆਈ। ਪਤਾ ਗੱਲ ਕਾ, ਥੱਲੇ ਇੱਕ ਮਕਾਰ ਖੰਡੇ ਸੱਤ ਨਾਲ ਬਹਿ ਗਏ, ਫਿਰ ਆਹ ਚੀਜ਼ ਚੰਗੀ ਨੀ ਲੱਗਣੀ, ਉੱਪਰ ਖੰਡਾ ਹੀ
ਉੱਪਰ। ਹਾਂ,
ਪਰ ਨਾ ਡਾਇਰੈਕਸ਼ਨ ਮੈਂ ਵੀ ਬਾਅਦ ਚ ਉਹ ਕਰਿਆ ਵੀ ਗਲਤ ਬੋਲਦਾ ਹੋ ਗਈ ਉਹ।
ਵਧੀਆ ਲੱਗੂਗਾ ਇਹਦੇ ਨਾਲ।
ਉਹ ਸਾਈਡਾਂ ਤੇ ਗੱਭੇ ਆ ਜੂਗਾ ਨਾਲੇ,
ਹਾਂ ਜੀ, ਖੰਡਾ
ਜਾਂ ਇੱਕ ਐ ਨਾ ਜਿਹੜਾ ਪਲਕੀ ਸਾਹਿਬ ਵਾਂਗੂ ਹੁੰਦਾ ਵੀ ਇੱਕ ਐਸਾ ਡੰਡਾ ਲਾ ਕੇ, ਐਸਾ ਡੰਡਾ ਲਾ ਕੇ ਉੱਪਰ ਜਿੱਦਾਂ ਆਹ ਚੀਜ਼ ਬਣਾ ਲਈ ਆਪਾਂ।
ਵਧੀਆ ਲੱਗੂਗਾ।
ਉਹ ਚੀਜ਼ ਮੈਂ ਕਰਨੀ ਹੈ ਜੀ, ਉਹਦੇ ਬਾਰੇ ਖੰਡਾ ਬਣਾਉਣਾ।
ਹੈਂ, ਹਾਂ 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 ਹਾਂ, ਵੀ ਉਹ ਪਲਕੀ ਸਾਹਿਬ ਵਾਂਗੂ ਹੁੰਦਾ ਨਾ ਵੀ।
ਹਾਂ,
ਚੱਲ ਮੈਂ ਤੇ ਕਰਦਾ ਇਹਦੇ ਬਾਰੇ ਸਰਚ, ਦੇਖਦੇ ਹਾਂ।
ਉਹ ਮੈਂ ਤਾਂ ਆਪ ਲਾਉਣਾ ਜੀ, ਉੱਪਰ ਤੱਕ ਪੂਰਾ ਫੱਟਾ ਹੀ ਤਾਰ ਲੈਣਾ।
ਮੈਂ ਮੈਂ ਤੈਨੂੰ ਕਹਿ ਦਿੱਤਾ, ਪੈਸੇ ਦੀ ਪਰਵਾਹ ਨਾ ਕਰ ਇਹਦੇ ਵਿੱਚ, ਜਿੰਨਾ ਤੂੰ ਲਾ ਸਕਦਾ ਲਾ, ਟੈਨਸ਼ਨ ਨਹੀਂ ਲੈਣੀ ਹੈਗੀ।
ਨਹੀਂ, ਉਹ ਦੂਜਾ ਹੀ ਬਣਾਇਓ।
ਲਾਲੀ ਲੰਘ ਗਿਆ,
ਇਹਨੂੰ ਪੱਟ ਗਿਆ।
ਲਾਲੀ ਇੱਥੇ ਹੀ ਆ
ਲਾਲੀ ਯਾਰ ਉਹ ਸਾਈਕਲ ਬਹੁਤ ਗਲਤ ਚਲਾਉਂਦਾ ਉਹ, ਉਹ ਉਸਨੂੰ
ਕਿਉਂ?
ਬ੍ਰੇਕਾਂ ਵੀ ਨਹੀਂ ਆਈ ਉਹਨੂੰ।
ਗਿਰ ਜਾਣਾ ਤਾਂ ਉਹਨੇ ਹੁਣ ਉੱਥੇ।
ਦੇਖਿਓ ਮੂੰਹ
ਚਾਚੀ ਜੀ
ਘਰੇ ਆਈ ਚੜ ਗਈ ਤੇ ਮੈਨੂੰ ਤਾਂ ਪਤਾ ਲੱਗੀ ਜਾਂਦਾ ਸੀ।
ਕਿਆ ਜੀ?
ਹਰਿਆਈ ਚੜੀ ਹੋਈ ਆ,
ਆਹੋ,
ਇਹ ਪਰ ਹਰਿਆਈ ਲੱਗੀ ਵੀ ਆਈ, ਲੱਗੀ ਵੀ ਹੱਥ ਲੱਗੇ ਕੱਲੇ ਨਾ ਇਹ ਲਫਾਫਾ ਪੱਟਿਆ।
ਸਾਫ ਹੋ ਜਾਊਗਾ।
ਆਹ ਦੇਖੋ, ਆਹ ਇਹਦੀ ਗੱਲ ਕਰਦੇ ਤੁਸੀਂ ਆਕਣੀ ਤਾਂ ਨਹੀਂ ਕਾਪੜ ਦਾ
ਸਾਫ ਕਿਵੇਂ ਹੋਊਗਾ ਫਿਰ?
ਕੱਪੜੇ ਨਾਲ ਜੀ, ਪਾਣੀ
ਲਫਾਫਾ।
ਕੱਪੜੇ ਨਾਲ ਹੋ ਜਾਣਾ।
ਨਾਲ।
ਕੱਪੜੇ ਨਾਲ ਹੋ ਜਾਊਗਾ।
ਹਾਂ ਜੀ ਹਾਂ, ਇਹ ਪਤਾ ਗੱਲ ਹੈ, ਲਫਾਫਾ ਪੱਟਿਆ ਇਹਦੇ ਵਿੱਚ ਚੇੜ ਜੀ ਹੁੰਦੀ ਹੈ, ਇਹਦੇ ਵਿੱਚ ਹੱਥ ਲੱਗੇ ਹੁੰਦੇ ਆ, ਕੋਈ
ਪਾਣੀ
ਲੈ ਦੇਖ ਲੈਂਦੇ ਮਾੜਾ ਜਿਹਾ, ਲਿਆ ਤਾਂ ਮਾੜਾ ਗਿੱਲਾ ਜਿਹਾ ਕਰਕੇ ਕਰੀ ਯਾਰ
ਚੱਕਰ ਕਰ ਦੋ ਸਾਫ
ਉਹ ਇੱਥੇ ਦੂਆ ਪਿਆ ਦਾ ਪਰਨਾ ਜਾ, ਪਰਨਾ ਜਿਹਾ ਪਿਆ।
ਸਾਫ ਮਾੜਾ ਜਿਹਾ। ਉਹ ਅੰਦਰ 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 ਗਿਆ, ਅੰਦਰ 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 ਰੱਖਦਾ।
ਅੰਦਰ ਗਏ ਜੀ।
ਉਹ ਬੈੱਡ ਪਰ ਪਿਆ ਹੁਣ।
ਤੁਸੀਂ
ਨਾ ਜੀ ਨਾ, ਇਹ
ਮਾੜਾ ਕਰੀ, ਲਾਈਟਾਂ ਜਿਵੇਂ ਨਹੀਂ ਬਲਦੀਆਂ ਹੈਗੀਆਂ, ਮਾੜਾ ਗਿੱਲੇ ਨਾਲ ਹੋਣਾ ਸਾਫ ਇਹ।
ਕਾਰਡ ਸਰਫ ਲਾ ਦੇਣਾ ਇਹਨੂੰ।
ਆ ਗਏ ਲੱਕੜ ਵਾਲੇ ਸ਼ੁਰੂ ਤੋਂ, ਤੁਸੀਂ ਵੀ ਆ ਗਏ।
ਆ ਗਏ ਆ ਗਏ, ਅੱਜ ਤਾਂ ਹੁਣ ਆਉਣਾ ਦੇਣਾ ਨੇ। ਆਹ ਦੇਖੋ ਜੀ, ਆ ਜਾਓ।
ਹੋ ਜੂਗਾ ਸਾਫ ਟਾਈਮ
ਹੋ ਗਿਆ ਜੀ, ਹੋ ਗਿਆ, ਹੋ ਗਿਆ। ਇਹ ਲਾਲੀ ਨੇ ਹਫ਼ਤਾ ਨੂੰ ਛੱਡ ਕੇ ਨਾ ਜਾਣਾ ਪਵੇ ਸਾਨੂੰ।
ਹੈ।
ਲਾਲੀ ਜੀ ਇੱਕ ਹਫ਼ਤਾ ਨੂੰ ਛੱਡ ਕੇ ਨਾ ਜਾਣਾ ਪਵੇ।
ਟਾਲੀ ਟੂਲੀ ਕੁਝ ਨਹੀਂ ਕਰਦਾ ਤੁਹਾਡਾ, ਉਹ ਗੱਲਾਂ ਦਾ ਗੜਾਕੂ ਫੁੱਲ ਹੈ।
ਇੱਕ ਇੱਕ ਬੰਦਾ ਉਹਦੇ ਵਾਸਤੇ ਲੜਨੇ ਵਾਸਤੇ ਚਾਹੀਦਾ ਉਹਨੂੰ।
ਹਾਂ, ਉਹ ਗੱਲਾਂ ਜੋਗਾ ਹੀ ਹੈ।
ਇਹਦਾ ਥੋੜ੍ਹਾ ਜਿਹਾ ਵਿੱਚੋਂ ਉਹ ਕਹਿ ਇੱਕ ਆਉਂਦਾ ਸਪਰੇਅ ਜੀ ਆਉਂਦੀ ਆ, ਉਹ ਮਾਰ ਕੇ ਨਾ ਐਨ ਕੂੜਾ ਜਿਹਾ ਕੱਢ ਲੈ।
ਨਹੀਂ ਨਹੀਂ, ਹੋ ਜਾਣਾ ਬਈ, ਇਹ ਤਾਂ ਸਾਡੇ ਹੱਥ ਲੱਗੀ ਜਾਊ।
ਲੈ ਚਮਕ ਗਿਆ, ਐਨ ਬਣ ਗਈ ਗੱਲ।
ਕਿਆ ਹੋ ਗਿਆ? ਲਾਈਟ ਨਹੀਂ ਹੈਗੀ ਹੈ।
ਪੱਖੇ ਦੇ ਸ਼ੈਡੋ ਜੀ ਪੈ ਰਹੀ ਹੈ ਨਾ, ਰਿਫਲੈਕਟਰ ਜੀ।
ਬਸ ਉਹ ਤਾਂ ਕੋਈ ਨਾ ਬਾਅਦ ਚ।
ਬਸ ਠੀਕ ਹੈ, ਅਸੀਂ ਤਾਂ ਸਾਫ ਹੀ ਦੇਖਣਾ, ਹੋ ਗਿਆ ਸਾਫ। ਇਹ ਤਾਂ ਫਿਰ ਤੇਰੀ ਮਿੱਟੀ ਪੈ ਜਾਣੀ ਫਿਰ ਉੱਪਰ।
ਨਹੀਂ ਨਹੀਂ, ਕਾਪੜ ਸਾਫ ਕਰਕੇ ਵੇਖਣੇ ਕਰੂੰਗੇ ਬਾਅਦ ਚ, ਫਾਈਨਲ ਦੇ ਬਾਅਦ।
ਇਹਦਾ ਹੋ ਜਾਣਾ
ਹਾਂ ਹਾਂ ਹਾਂ,
ਆਹੋ, ਪਹਿਲਾਂ ਹੇਠਾਂ ਸਾਫ ਹੋ ਜੂਗਾ
ਚੱਕਰ ਆਇਆ ਨਾ ਜੀ।
ਹਾਂ,
ਨਾ, ਫਿਰ ਗਾਡਰ ਹੀ ਹੋ ਜੂਗਾ।
ਜੇਟਾਂ ਦਾ ਆਪਣਾ ਨਾ ਪਾਲਸ਼ ਹੋਣੀ ਹੈ, ਉਹਨਾਂ ਕੋਲ ਕਹਿੰਦਾ ਲਾ ਦੇਣਾ। ਕਹਿੰਦਾ ਮੈਂ ਸਾਰੇ ਗੱਲਾਂ ਕਰਕੇ ਨਾ ਜੀ, ਇੱਕ ਵਾਰੀ ਸਾਰੇ ਲੱਗਿਆ ਸਾਰੀ ਚੰਮ ਦੇਣਾ।
ਆਹੋ, ਮਾਰ ਦਿਓ ਜਦੋਂ।
ਹਾਂ,
ਉਹ ਤਾਂ ਪਾਰਸ ਵਾਲਿਆਂ ਨੇ ਵੀ ਹਲੇ ਲੱਗਣਾ, ਉਹਨਾਂ ਨੇ ਵੀ ਹਲੇ ਧੂੜ ਠਾਲਣੀ ਆ,
ਕਿਹੜੇ ਪਾਸ ਆਏ ਹੋ?
ਜਿਹੜੇ ਆ ਗਏ ਪਾਲਿਸ਼ ਹੋਣੀ ਆ, ਡਿੱਪੋ ਹੋਣਾ ਜੀ।
ਜਿਹੜੇ ਪਾਲਸ਼ ਵੱਜਣੀ ਆ।
ਨਾਲੇ ਤੁਸੀਂ ਕਹਿੰਦੇ ਉਹ ਐਂਡ ਚ ਹੋਣੀ ਹੈ।
ਹਾਂ, ਐਂਡ 'ਚ ਹੋਣੀ ਜੀ,
ਐਂਡ ਜੇ
ਉਹ ਤਾਂ
ਸਾਰੇ ਗੰਨ ਨਾਲ ਹੋਣੀ ਹੈ, ਸਾਰੇ ਬਿਜਲੀ ਦਾ
ਹੋਣੀ ਜੀ ਉਹਨਾਂ ਨੇ।
ਬਹੁਤ ਟਾਈਮ ਪਿਆ ਫਿਰ ਤਾਂ ਹਜੇ।
ਕੰਮ ਹੋਣਾ ਉਹਦੇ ਵਿੱਚ।
ਉਹ ਤਾਂ ਜੀ ਜਿਸ ਟਾਈਮ ਉਹ ਆਉਣੀ ਹੈ ਨਾ, ਉਹ ਤਾਂ ਕੋਲ ਹੀ ਨਹੀਂ ਖੜਿਆ ਜਾਣਾ ਹੈਗਾ।
ਨੱਕ ਨੂੰ
ਫਿਰ ਅਸੀਂ ਤਾਂ
ਉਹ ਤਾਂ
ਬਹੁਤ ਚੜਦਾ ਜੀ ਉਹ।
ਉਰੇ ਬਹਿ ਜਾਂਦੇ ਰਹਿੰਦੇ।
ਉਹ ਤਾਂ ਨੱਕ ਨੂੰ
ਕੱਲ ਤਾਂ ਕਹਿੰਦੇ ਜੀ ਉਸ ਟਾਈਮ ਤਾਂ ਠੰਡ ਨਹੀਂ ਆਉਣੀ।
ਯਾਰ ਇਹਨੂੰ ਵੀ ਲਾ ਦੋ ਕਿਤੇ, ਇਹਦੇ ਪੈਰ ਧਾਰ ਹੋ ਜਾਂਦਾ, ਮੈਨੂੰ ਬੁਰਾ ਜਿਹਾ ਲੱਗੀ ਜਾਂਦਾ।
ਕਿਹਨੇ ਇਹਦੇ ਇੱਕੋ ਪੀਸ ਹੋ ਗਿਆ ਲਾ ਗੱਡ ਹੋਣੀ ਇਹਦੇ ਪਰ ਹੀ ਆ ਹਲੇ ਟੌਪ ਇਹਦੇ ਕਾਪ ਜੀ ਆ ਵੀ ਲੱਗਣ, ਦੋਨੇ ਲੱਗ ਜਾਣੇ।
ਕਿਹੜਾ ਆਹ ਲੱਗਣਾ ਕਿ ਉਹ ਲੱਗਣਾ? ਅੱਛਾ,
ਦੋਨੇ ਲੱਗ ਜਾਣੇ।
ਹਾਂ ਜੀ, ਅੱਠ ਫੁੱਟ ਢਾਈ, ਅੱਠ ਅੱਠ ਫੁੱਟ ਦੇ ਹੈ, ਉੱਪਰ ਨੂੰ ਉੱਪਰ ਨੂੰ ਨਿਕਲਣ, ਬਾਹਰ ਨਿਕਲਣ। ਇਹ ਪੀਸਾ ਤਾਂ ਪੇਸਟ ਹੋਣੇ ਇਹਦੇ ਪਰ ਆ।
ਨਾ ਹੁਣ ਜਿਹੜੀ ਵਿੱਚ ਵਾਲੀ ਜਗ੍ਹਾ ਖਾਲੀ ਛੱਡਣੀ ਆ ਕਿ ਵਿੱਚ ਭਰੂ?
ਕਿਹੜੀ ਕਹਿੰਦਾ ਖਾਲੀ ਰਹਿਣੀ ਇੱਧਰ ਕੋਈ ਸਮੱਸਿਆ, ਇਹਦਾ ਐਸਾ ਸਪੋਰਟ ਦੇ ਦੀ ਬਸ।
ਹੈਂ
ਇੱਧਰ ਕੱਢ ਹੋ ਜਾਣਾ ਨੇ ਥੱਲੇ ਉੱਪਰ ਸਾਰੇ ਪਾਸੇ ਕੱਢ ਹੋ ਜਾਣੇ।
ਹਾਂ, ਅੱਛਾ।
ਹਾਂ, ਇਹਦਾ ਐਂ ਵਿੱਚ ਗੱਬੇ ਲੱਭੇ ਨਾ ਇਹ ਆ ਬਾਤ ਵੀ ਫਰਕ
ਨਾ ਉਹ ਲਾ ਕੇ ਪਹਿਲਾਂ ਉਹ ਲੱਗਣਾ, ਉਹਦੇ ਉਹਦੇ ਪਰ ਆਹ ਲੱਗੂ।
ਇਹ ਸਰਨਾਇਕਾ ਲੱਗਣਾ। ਹਾਂ ਜੀ ਹਾਂ, ਨਹੀਂ ਨਹੀਂ, ਇੱਥੇ ਪੀਸ ਉਹ ਦੋ ਪੀਸ ਪਏ ਆ ਨਾ, ਦੋਹੇ ਲੱਗ ਜਾਣੇ ਉਰੇ।
ਨਹੀਂ, ਮੈਂ ਸਮਝਿਆ ਨਹੀਂ ਯਾਰ, ਮੈਨੂੰ ਸਮਝਾ ਮਾੜਾ ਜਿਹਾ ਪਹਿਲਾਂ ਇੱਕ ਵਾਰੀ।
ਮੈਂ ਸਮਝ ਗਈ।
ਪਹਿਲਾਂ ਆਹ ਪੀਸ ਲੱਗੂਗਾ।
ਇੱਕ ਲੱਗਣੇ ਦੋਨੇ ਸੇਮ ਹੀ ਪੀਸ ਤਾਂ ਇਹ, ਉਹ ਦੋ ਪੀਸ ਲੱਗਣੇ ਉਰੇ ਡਬਲ,
ਹਾਂ ਹਾਂ ਹਾਂ। ਅੱਛਾ
ਇਹ ਦੋ ਫੱਟੇ ਸਾਹਮਣੇ ਲੱਗ ਜਾਣੇ।
ਤਾਂ ਕਵਰ ਹੋਣਾ ਜੀ ਕੰਧ, ਤਾਂ ਕਵਰ ਹੋਣੀ ਦੋ ਪੀਸਾਂ ਨਾਲੇ।
ਅੱਛਾ, ਉੱਪਰ ਥੱਲੇ ਲੱਗੂਗਾ।
ਹਾਂ ਜੀ।
ਇੱਕ ਪੀਸ ਲੱਗਣਾ ਜੀ ਪੂਰਾ ਆਹ ਪੂਰਾ ਵਨ ਪੀਸ ਲੱਗਣਾ ਆਪਣਾ ਇਹਦੇ ਉੱਪਰ ਅੱਠ ਫੁੱਟ।
ਅੱਛਾ।
ਤੇ ਹੁਣ ਪੰਜ ਇੰਚੀ ਜਗ੍ਹਾ ਇੱਧਰ ਹੋ ਜਾਣੀ ਹੈ ਜੀ, ਨੌ ਇੰਚ ਜਗ੍ਹਾ ਉੱਪਰ ਹੋ ਜੂਗੀ, ਨੌ ਇੰਚ ਥੱਲੇ ਹੋ ਜੂਗੀ।
ਹਾਂ ਹਾਂ ਹਾਂ। ਇੱਕੋ ਲੱਗੂਗਾ, ਦੋ ਕਿੱਥੋਂ ਲੱਗੂਗੇ ਯਾਰ?
ਹਾਂ,
ਮੈਂ
ਮੈਂ ਕਿਹਾ ਦੋ ਲਾਉਣੇ,
ਕਾਹਦੇ ਵਾਸਤੇ ਲਾਉਣੇ ਦੋ? ਕਾਹਦੇ ਵਾਸਤੇ ਲਾਉਣੇ ਆ?
ਕੱਲ ਕਹਿੰਦਾ ਦੋ, ਕੱਲ ਕੱਲ ਤਾਂ ਕੱਲ ਕਹਿੰਦੇ ਕਿ ਦੋ ਪੀਸ ਕਵਰ ਕਰ ਦੇਣੇ।
ਕਾਹਦੇ ਵਾਸਤੇ ਲਾਉਣੇ ਮੈਨੂੰ ਐਂ ਦੱਸੋ, ਮੈਨੂੰ ਐਂ ਦੱਸੋ ਵੀ ਦੋ ਕਾਹਦੇ ਵਾਸਤੇ ਲਾਉਣੇ ਆ?
ਮੈਨੂੰ ਕਹਿੰਦਾ ਸਕੀਮ ਤੇਰੀ ਹੈ, ਤੈਂ ਪ੍ਰੋਜੈਕਟ ਪਾਸ ਕਰਿਆ ਹੋਇਆ ਹੈ।
ਮੈਂ ਕਰਿਆ ਵਾ ਨਾ, ਮੈਂ ਤੁਹਾਨੂੰ ਦੱਸਦਾ।
ਪ੍ਰੋਜੈਕਟ ਕਿਹਦੇ ਪਾਸ ਕਰਿਆ? ਅਸਾਂ ਉੱਧਰ ਵੀ ਲੱਗਣਾ ਇੱਕ ਪੀਸ ਬਾਈ। ਇੱਕ ਸਾਨੂੰ ਉਹਦਾ ਫੈਵੀਕੋਲ ਦਾ ਡੱਬਾ ਹੋਣਾ ਇਹਦੇ ਨਾਲ ਦਾ,
ਮੈਂ ਜਾਣਾ ਰੋਪੜ, ਲਿਆ ਦੂੰਗਾ ਮੈਂ।
ਇੱਥੇ ਸ਼ਨੀ ਦੀ ਫੜ ਲਿਆਉਂਦੇ, ਸਾਡਾ ਕੰਮ ਇਹਦੇ ਨਾਲ।
ਅਹ ਉਹਨੂੰ ਭੇਜ ਦੇ ਆਪਣਾ, ਉਹਨੂੰ ਭੇਜ ਦੇ, ਉਹਦੇ ਕੋਲ ਫੜ ਲੈ ਗਾਹਾਂ ਜਾ ਕੇ।
ਨਾ ਮੈਂ ਹੀ ਲਿਆਉਂਦਾ ਫੜ ਕੇ ਉਹਦੇ ਕੋਲ ਹੈ।
ਉਹਦੇ ਲਾਡੀ ਦੇ ਫੜ ਲਈ, ਲਾਡੀ ਦੇ ਗਾਹਾਂ, ਲਾਡੀ ਕੋਲ ਖਾਤਾ ਚੱਲਦਾ ਆਪਣਾ, ਉਹਦੇ ਫੜ ਲੈ ਜਾ ਕੇ।
ਠੀਕ ਹੈ, ਉਹਦੇ ਕੋਲ ਹੋਊਗਾ, ਚਲੋ ਜਾਇਆ ਆਉਂਦਾ।
ਜੇ ਨਾ ਹੋਇਆ ਫਿਰ ਐਂ ਕਰ, ਪੈਸੇ ਲੈ। ਕਿੰਨੇ ਦਾ ਇਹ?
ਇਹ ਹੋ ਗਏ ਤਿੰਨ ਸਾਢੇ ਸਾਢੇ ਤਿੰਨ ਸੌ ਦਾ ਡੱਬਾ, ਨਹੀਂ ਜੀ ਪੰਜ ਸੌ ਦਾ ਹੋ ਗਿਆ,
ਅਹ
ਆ ਲਿਖਿਆ ਹੋਊਗਾ ਰੇਟ ਦੇ ਛੇ ਸੌ ਦਸ।
ਛੇ ਸੌ ਦਸ ਰੁਪਏ ਲਿਖਿਆ ਹੋਇਆ।
ਇਹਨੇ ਮਹਿੰਗਾ ਲਾਉਣਾ ਸਾ ਇੱਥੇ। ਚੱਲ ਕੋਈ ਨਹੀਂ, ਕੰਮ ਚੱਜੇ ਅਹ ਹੁਣੀ ਚਾਹੀਦਾ ਹੈ।
ਹਾਂ, ਫਿਰ ਇਹਦਾ ਸਰਮਾਇਕਾ ਲੱਗਣਾ ਜੀ।
ਅੱਛਾ,
ਸਾਡੀ ਸਰ ਜੂਗਾ ਬਾਈ ਨੇ ਰੋਪੜ ਦੇ
ਉਹ ਤਾਂ ਤੁਸੀਂ ਸਿੰਬਰ ਕੇ ਨਹੀਂ ਲਾਉਂਗੇ ਸਾਫ਼ ਕਰਕੇ ਸਾਰਾ ਹੇਠਾਂ ਉਹ ਆਹ ਵਾਲਾ?
ਕਿਆ ਜੀ ਸਰਮਾਇਕਾ ਕਟਿੰਗ ਦਾ?
ਹੂੰ।
ਹਾਂ, ਕਟਿੰਗ ਦਾ ਲੱਗਣੀ ਹੈ। ਸਾਡੀ ਰੀਡਾ ਤੇ ਲਿਆਉਂਗੇ ਬਾਈ ਨੇ, ਰੋਪੜ ਦੇ ਲੈਣਗੇ, ਉਰੇ ਦੇ ਲਿਆਉਂਗੇ, ਦੱਸ।
ਇੱਥੋਂ ਦੇ ਬਾਅਦ ਲੇਟ ਜਾਣਾ
ਲੇਟ ਹੋ ਜਾਣਾ ਮੈਂ ਇੱਥੇ ਹੀ ਫੜ ਲਿਆ। ਲਿਆ ਦੇ ਪੈਸੇ, ਲਿਆ ਦੇ
ਇਹ ਫੜ ਲਿਆ ਆਇਆ, ਦੋ ਪੀਸ ਲਾ ਕੇ ਹੁਣ ਫੱਟਾ ਮਾਰ ਦੇਣਾ ਇਹਦੇ ਉੱਤੇ।
ਪੈਸੇ, ਲੈ ਕੇ ਦੇ ਦਿਓ ਜੀ ਉਹਨਾਂ ਨੂੰ।
ਕਿੰਨੇ ਲਿਆਵਾਂ?
ਛੇ ਸੌ ਰੁਪਏ ਲਿਆ ਦੇ।
ਥੋੜੇ ਪੇਜ ਵੀ ਹੋਣੇ ਜੀ, ਸੱਤ ਸੌ ਰੁਪਏ ਲੈ ਲਓ।
ਕਿਆ ਲੈਣ ਮੇਖਾਂ?
ਹਾਂਜੀ, ਇਹ
ਪੇਜ ਲਈ ਥੋੜੇ ਪੇਜ ਘੱਟ ਗਏ ਉੱਧਰ ਵਾਸਤੇ।
ਐਂ ਕਰੀ, ਪਹਿਲਾਂ ਜਾਈ ਲਾਡੀ ਕੋਲ, ਜੇ ਲਾਡੀ ਕੋਲ ਨਾ ਮਿਲੇ ਫਿਰ ਇਹ ਤੇ ਚੱਕੀ।
ਅੱਛਾ ਜੀ, ਠੀਕ
ਲਾਡੀ ਕੋਲ ਆਪਣਾ ਖਾਤਾ ਚੱਲਦਾ, ਉਹ ਲ- ਆਪਣਾ ਉਹ ਲਿਖਾਈ ਉਹਦੇ ਕੋਲ।
ਠੀਕ ਹੈ, ਠੀਕ
ਪਹਿਲਾਂ ਲਾਡੀ ਕੋਲੋਂ ਹੀ ਜਾਣੀ ਹੈ।
ਠੀਕ ਆ, ਉੱਥੇ ਪਹੁੰਚ ਜਾਊ।
ਉਹ ਮੈਂ ਕਿਹਾ ਥੋੜ੍ਹਾ ਥੋੜ੍ਹਾ ਸਮਾਨ ਮੈਂ ਤਾਂ ਹੀ ਖਾਤਾ ਹੀ ਲਵਾ ਲਿਆ ਉਹਦੇ ਕੋਲ ਯਾਰ। ਫਿਰ ਹੁਣ ਉਹਦਾ ਬਣ ਗਿਆ ਵੀਹ ਪੱਚੀ ਹਜ਼ਾਰ ਰੁਪਈਆ, ਹੁਣ ਕਰ ਦੂੰ ਕਲੀਅਰ ਥੋੜ੍ਹੇ ਜਿਹੇ ਉਹਦੇ ਯਾਰ ਪੈਸੇ। ਇਹ ਗੂੰਦ ਜੰਮ ਗਏ ਤੇ ਪਰ।
ਫੈਵੀਕੋਲ ਹੈ ਜੀ।
ਅੱਛਾ, ਫੈਵੀਕੋਲ ਜੰਮ ਗਿਆ।
ਬਿਲਕੁਲ ਐ ਨਹੀਂ ਜੋੜ ਮਿਲਾਉਣਾ ਨਾ ਉਰੇ, ਸਾਫ਼ ਕਰਨਾ ਪੈਣਾ ਜੀ ਥੋੜਾ ਜਿਹਾ।
ਅੱਛਾ, ਇੱਥੇ ਹੁਣ ਅਹ, ਕਾਲਾ ਜਿਹਾ ਲਾਉਂਗਾ ਹੁਣ ਇੱਥੇ?
ਹਾਂਜੀ, ਨਾ ਜੀ, ਇੱਥੇ ਚਿੱਟਾ ਲੱਗਣਾ ਪਹਿਲਾਂ ਸਾਰੇ ਚਾਰੇ ਪਾਸੇ।
ਕਾਲਾ ਲਾਉਂਗਾ ਹੁਣ ਇੱਥੇ? ਚਿੱਟਾ ਹੀ? ਅੱਛਾ, ਹੁਣ ਉਹ ਤਾਂ ਪੂਰੀ ਦੀ ਪੂਰੀ ਪਲੇਟ ਹੀ ਲੱਗ ਜਾਣੀ ਹੁਣ ਨਾ ਸਿਰੇ ਤੱਕ।
ਹਾਂਜੀ
ਪੂਰੀ ਦੀ ਪੂਰੀ ਲੱਗੂ ਸੀਟ ਹੁਣ ਤਾਂ ਇਹ ਚਿੱਟੇ ਦੀ।
ਹਾਂ ਜੀ, ਇਹ ਚਿੱਟੇ ਦੀ ਪੂਰੀ ਲੱਗਣੀ।
ਅੱਛਾ,
ਇਹ ਆਪਣੀ ਨਾ ਅੱਠ ਫੁੱਟ ਤੋਂ ਜ਼ਿਆਦਾ ਮਹਿੰਗੀ ਨੁਮਾਇਸ਼ ਹੈ, ਤਾਂ ਕਰਕੇ ਆਪਾਂ ਨੇ ਪਹਿਲਾਂ ਇਹ ਪੀਸ ਲਾ ਲਏ ਦੋ।
ਜਿਹੜਾ ਫਿਰ ਆਹ ਮੂਹਰੇ ਲਾਉਂਗਾ, ਇਹਦੇ ਪਰ ਕਾਲਾ ਲਾਉਂਗਾ ਫਿਰ।
ਹਾਂ, ਕਾਲੀ।
ਹਾਂ,
ਹਾਂ ਹਾਂ ਹਾਂ
ਇਹਦੇ ਉੱਪਰ ਕਾਲਾ, ਆਪਾਂ ਕਾਲਾ ਕਹਿੰਦੇ ਨੇ ਵੀ ਪੱਟੀਆਂ ਪਾ ਕੇ ਦੇਖ ਲੂੰਗੇ ਜੀ।
ਹਾਂ ਹਾਂ
ਕਾਲੀ ਪੇਟੀ, ਕਾਲੀ ਪੇਟੀ ਫਿਰ ਪਹਿਲਾਂ ਕੱਚੀ ਕਰ ਦੂੰਗੇ, ਇੱਕ ਵਾਰੀ ਦਿਖਾ ਦੂੰਗੇ ਦੋ ਮਿੰਟ।
ਮੈਂ ਤਾਂ ਐਂ ਸੋਚਦਾ ਵੀ ਜੇ ਆਪਾਂ ਪਿੱਛੇ ਕਾਲਾ ਕਰ ਲੈਂਦੇ ਇਹਨੂੰ ਜਾਂ ਹਾਈਲਾਈਟ ਚਿੱਟਾ ਕਰ ਲੈਂਦੇ ਆਪਾਂ। ਚਲ ਹੁਣ ਤਾਂ ਲੱਗ ਗਈ ਤੇਰੀ। ਹਾਂ ਹਾਂ
ਆਹ ਕਰਦੇ ਨੇ ਜੀ। ਹੁਣ ਆਪਾਂ ਮੇਨ ਟੌਪਿਕ ਇਹ ਹੋ ਗਿਆ ਨੇ ਜੀ, ਆਪਣੇ ਆਹ ਜਿਹੜਾ ਸਾਰਾ ਬੇਸ ਹੈ ਨਾ, ਬਲੈਕ ਹੋ ਗਿਆ, ਕਾਲਾ ਹੋ ਗਿਆ ਜਿਹੜਾ ਆਹੀ ਕਾਲਾ ਹੋ ਗਿਆ, ਆਹ ਕਾਲਾ ਹੋ ਗਿਆ ਜੀ।
ਹਾਂ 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 ਠੀਕ ਹੈ। ਅੱਛਾ
ਉਸ ਤੋਂ ਬਾਅਦ ਇੱਧਰ ਜਿਹੜੀ ਪੱਟੀ ਘੁੰਮਣੀ ਸਾਰੀ ਕਾਲੀ ਹੋ ਗਈ। ਇਹ ਚੀਜ਼ ਇਹ ਚੀਜ਼ ਵਾਈਟ ਆ।
ਅੱਛਾ
ਉਹ ਉੱਪਰ ਤੇ ਜਿਹੜੀ ਲਾਈਟ ਪੈਣੀ ਹੈ ਜੀ, ਆਹ ਵਾਈਟ ਹੋ ਗਈ, ਵਾਈਟ ਹੋ ਗਈ।
ਹਾਂ ਹਾਂ ਲੈ ਵੀ ਆ ਗਈ ਲਾਈਟ। ਚਲਾ ਤਾ ਭਾਈ ਉਹਨੇ, ਬਣ ਗਈ ਗੱਲ। ਹੋ ਜਾਣਾ ਸਾਫ, ਚਮਕ ਗਿਆ।
ਮੈਨੂੰ ਆਏ ਨੀ ਕਿਤੇ ਸਾਫ਼ ਹੀ ਨਾ ਹੋਵੇ, ਭੱਦਾ ਜਿਹਾ ਹੀ ਦਿਖੀ ਜਾਵੇ।
ਨਾ ਨਾ
ਦੀਦੀ ਦੇ ਭੱਦਾ ਜਿਹਾ ਹੀ ਲੱਗੀ ਜਾਵੇ ਨਾ।
ਹਾਂ, ਆਹ ਤਾਂ ਮੇਖਾਂ ਕੱਢੀਆਂ ਜਾਂਦਾ, ਹੋ ਜੂਗਾ ਸਾਫ।
ਦੇਖਿਆ ਈ?
ਮੇਖਾਂ ਇਹ ਤਾਂ ਉਹ ਚਿੱਟੀ ਜਿਹੀ ਭਰ ਹੋ ਜਾਂਦੀ ਇਹਦੇ ਵਿੱਚ,
ਦੇਖ ਲਈ। ਹਾਂ, ਆਏ ਦੇਖੋ।
ਚਿੱਟੀ ਜਿਹੀ ਪੁੱਟੀ ਭਰ ਹੋਊਗੀ।
ਇਹ ਸਾਫ਼ ਕਰ।
ਆ ਗਿਆ ਲਾਡੀ।
ਦੁਕਾਨ ਜਾ ਗਏ, ਦੁਕਾਨ ਤੇ ਗਿਆ।
ਹੈਂ?
ਅਮਨ ਕਿੱਥੇ ਨੂੰ ਗਿਆ ਬਾਈ?
ਅੱਜ ਤਾਂ ਉੱਥੇ ਬਾਜੇ ਬਹੁਤ ਆਈ ਜਾਣੇ, ਉੱਧਰ ਜਾਂਦਾ। ਅੱਜ ਤਾਂ ਐਂ ਲੱਗਦਾ ਜਿੱਦਾਂ ਕਿਆ ਕਹਿੰਦੇ ਹੁੰਦੇ ਆ, ਕੋਈ ਵਿਆਹ ਵਾਲਾ ਮਾਹੌਲ ਜਿਹਾ ਹੋਵੇ, ਜਨਰੇਟਰ ਚੱਲਦਾ ਹੁੰਦਾ। ਤੇ ਹੁਣ ਖੜਕਾ ਬਹੁਤ ਆ ਜਿਹੜਾ, ਮੈਨੂੰ ਲੱਗਦਾ ਵੀ ਲਾਈਵ ਇੱਕ ਵਾਰੀ ਕੋਠੇ 'ਤੇ ਜਾਇਆ ਵਾ ਮੈਂ।
ਕਹਿੰਦਾ ਨਾ ਮੈਂ ਸਾਜੀ ਨੇ ਪੇਜ ਆਪਣੇ ਤੇ ਜਾਂਦੀ ਤੇ ਮੰਗਾ ਦੇ ਬਾਬਾ ਨੂੰ ਜਾ ਕੇ।
ਇਹ ਤਾਰਾਂ ਕਿੱਥੇ ਜੋੜੀਆਂ ਹੋਈਆਂ?
ਗੁਰਤੇਜ ਫਿਰਦਾ ਇੱਧਰ। ਅੱਜ ਮੈਂ ਸਰੋਂ ਕੱਢੀ ਹੋਣੀ ਹੈਗੀ, ਕਿਉਂਕਿ ਮੀਂਹ ਫਿਰ ਦੱਸਿਆ ਹੋਇਆ, ਮੈਂ ਫੇਰ ਇਕੱਠੀ ਕਰਕੇ ਅੰਦਰ ਕਰਨਾ। ਕੱਲ੍ਹ ਨੂੰ ਮੌਸਮ ਸਾਫ਼ ਆ ਫਿਰ। ਹੁਣ ਵੀ ਹਵਾ ਦੀ ਆਵਾਜ਼ ਬਹੁਤ ਆ ਰਹੀ ਆ, ਇੱਧਰ ਹਵਾ ਬਹੁਤ ਤੇਜ਼ ਆ ਰਹੀ ਆ। ਉਹ ਇਹਦੇ ਵਿੱਚ ਢੱਕਣ ਦੇ ਦੇਣਾ ਤਾਂ ਯਾਰ, ਥਾਲੀ ਕਿੱਥੇ ਇਹਦੀ? ਆ ਨੰਗੇ ਹੀ ਰੱਖੀ ਬੈਠੇ ਇਹ। ਇਹ ਨਾ ਕਰਕੇ ਵੀ ਆਹ ਦੇ ਦੇਣਾ ਅੰਕਲ। ਚਲ ਹੁਣ ਤਾਂ ਸੁੱਕਦਾ ਜਾ ਰਿਹਾ ਸਾਰਾ, ਹਨਾ? ਫਰਕ ਪੈਂਦਾ ਜਾ ਰਿਹਾ ਸਾਰਾ। ਦੋਏ ਬੰਦੇ ਆਏ ਆ, ਦੋ ਚਾਰ ਨੀਚੇ ਛੇ ਹੋ ਗਏ, ਛੇ ਬੰਦੇ ਦੀ ਚਾਹ। ਛੇ ਬੰਦੇ, ਛੇ ਬੰਦੇ, ਛੇ ਚਾਹ ਲਿਆਓ, ਛੇ ਬੰਦੇ ਆ।
ਚਾਹ ਬਣ ਗਈ ਜੀ। ਹਾਂ ਜੀ, ਕਿਆ ਬਾਈ ਜੀ।
ਹਾਲੇ ਨੇ। ਅੱਜ ਤਾਂ ਮੈਨੂੰ ਲੱਗਦਾ ਇਹ ਲਾਈਵ ਛੋਟਾ ਹੀ ਰੱਖਣਾ ਪੈਣਾ, ਕਿਉਂਕਿ ਇੰਜਣ ਦਾ ਖੜਕਾ ਬਹੁਤ ਜ਼ਿਆਦਾ ਹੋ ਰਿਹਾ। ਇੱਧਰ ਘੱਟ ਆ। ਤੇ ਆਪਾਂ ਅੱਜ ਛੋਟਾ ਹੀ ਲਾਈਵ ਹੈ, ਦੇਖਣਾ ਸ਼ਾਮ ਨੂੰ ਇੱਕ ਲਾਈਵ ਹੈ, ਦੋ ਲਾਈਵ ਪੰਦਰਾਂ ਮਿੰਟ ਦਾ ਹੁਣ ਲਾ ਦਿੰਦੇ ਆ, ਪੰਦਰਾਂ ਮਿੰਟ ਦਾ ਸ਼ਾਮ ਨੂੰ ਦੋ ਲਾਈਵ ਪਾ ਦਾਂਗੇ। ਬਾਕੀ ਤੁਸੀਂ ਦੱਸਿਓ ਵੀ ਸ਼ਾਮ ਦਾ ਜੇ ਲਾਈਵ ਦੇਖਣਾ ਚਾਹੁੰਦੇ ਆ, ਕਮੈਂਟ ਕਰ ਦਿਓ। ਸ਼ਾਮ ਨੂੰ ਆਪਾਂ ਕੰਮ ਜਿਵੇਂ ਸਮਾਪਤੀ ਉਸ ਟਾਈਮ ਇੱਕ ਪੰਦਰਾਂ ਮਿੰਟ ਦਾ ਲਾਈਵ ਉਸ ਟਾਈਮ ਬਣਾ ਦਾਂਗੇ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਖਿੱਚੀਏ ਤਿਆਰੀ, ਹੁਣ ਚੱਲੀਏ ਗੁੱਜਰ ਬਾਈ ਕੋਲ, ਮੋਟਰ ਕੋਲ ਗਏ ਨਹੀਂ। ਤੇ ਕਿਹੜਾ ਮੇਰਾ ਸਮਾਨ ਤਾਂ ਲੱਭ ਨਹੀਂ ਰਿਹਾ ਯਾਰ, ਕਿੱਧਰ ਗਿਆ ਉਹ? ਮੈਡਮ ਜੀ ਚਾਹ ਬਣਾ ਦਿਓ ਉਹਨੂੰ, ਛੇ ਬੰਦੇ ਆ। ਇਹਦੇ ਵਿੱਚ ਤਾਂ ਨਹੀਂ ਹੈਗਾ। ਹਾਂ, ਚਾਰ ਥੱਲੇ ਆ, ਦੋ ਉੱਪਰ।
ਚਾਰ ਤਿੰਨ ਚਾਰ।
ਚਾਰ ਤਿੰਨ ਉਹ ਇੱਕ ਰਿੰਕਾ ਤੇ ਹਾਂ ਹਾਂ ਨਹੀਂ, ਅੰਦਰ ਤਿੰਨ ਹੈ, ਲੱਕੜੀ ਵਾਲੇ ਤਿੰਨ ਹੈ, ਇੱਕ ਰਿੰਕਾ ਵਾ, ਚਾਰ, ਦੋ ਉੱਪਰ ਹੈ, ਪੰਜ, ਚਾਰ ਦੋ।
ਅੱਛਾ, ਇੱਕ ਮੁੰਡਾ ਤਾਂ ਚਲੇ ਵੀ ਗਿਆ। ਹਾਂ, ਪੰਜ। ਨਹੀਂ, ਉਹ ਮੈਂ ਕਹਿੰਦੀ ਇੱਕ ਮੁੰਡਾ ਨਿਕਲ ਵੀ ਗਿਆ ਨਾ, ਗਿਆ ਰੋਪੜ ਨੂੰ ਗਿਆ, ਕਿੱਥੇ ਨੂੰ ਗਿਆ ਉਹ?
ਉਹਦਾ ਆ ਗਿਆ ਬਸ ਸਮਾਨ ਲਿਆ, ਹੁਣ ਆਉਣ ਜਾਣੇ ਕਰਨਾ ਉਹਨੇ ਤਾਂ।
ਅੱਛਾ, ਹੁਣ ਜਾਣ ਕਰਨਾ।
ਜਦ ਤੱਕ ਥੋੜੀ ਚਾਹ ਪਾਣੀ, ਜਦ ਤੱਕ ਉਹਨੇ ਆ ਜਾਣਾ।
ਉਹ ਤਾਂ ਮੈਂ ਐਂ ਦੇਖਦੀ ਆ ਵੀ ਇੱਕ ਨਿਕਲ ਕੇ ਗਿਆ ਉਰੇ ਤੇ।
ਹਾਂ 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 ਹਾਂ
ਠੀਕ ਹੈ, ਪਹਿਲਾਂ ਚਾਹ ਬਣਾ ਲਵਾਂ,
ਹਾਂ ਪਹਿਲਾਂ ਤੁਸੀਂ ਚਾਹ ਬਣਾ ਦਿਓ ਤੇ ਹਾਂ ਭਾਂਡੇ ਫਿਰ ਮਾਂਜ ਦਿਓ।
ਭਾਂਡੇ ਫੇਰ ਮਾਂਜ।
ਆਹ ਤਾਰਾਂ ਤੂਰਾਂ ਪਾ ਰਹੇ ਆ, ਮੇਰੇ ਖਿਆਲ ਉਹਦੀ ਇੱਕ ਤਾਰ ਲੱਗੀ ਨਹੀਂ, ਉਹ ਚੱਲਿਆ ਨਹੀਂ ਹੈਗਾ ਮੇਰੇ ਖਿਆਲ 'ਚ।
ਜਨਰੇਟਰ ਨਹੀਂ ਚੱਲਿਆ?
ਉਹ ਉੱਪਰ ਗਲੀ ਜਿਹੀ ਕੱਢਣੀ ਉਹਨੇ ਝੁੰਮਰ ਵਾਲੀ।
ਹਾਂਜੀ।
ਹੂੰ ਹੂੰ
ਤੇ ਬਾਕੀ ਜਿਹੜੇ ਹੇਠਾਂ ਪੈਪ ਪਾਉਣੇ ਨੇ ਬਿਜਲੀ ਵਾਲੇ ਨੇ
ਉਹ ਪਾ ਦੇਣੇ, ਆਪੇ ਪਾਈ ਜਾਣੇ, ਬਸ ਤੁਸੀਂ ਟੈਨਸ਼ਨ ਨਾ ਲਓ।
ਧਰਤੀ 'ਚ।
ਆਪ ਇਹਨਾਂ ਨੇ ਸਾਰਾ ਕੁਝ ਆਪੇ ਕਰੀ ਜਾਣਾ ਹੁਣ, ਉਹ ਆਪ ਉਹਦੀ ਟੈਨਸ਼ਨ ਨਾ ਕਰੋ, ਮੇਰੀ ਟੈਨਸ਼ਨ ਨਾ ਤੁਸੀਂ ਤੰਗ ਇੰਟਰਫੇਅਰ ਨਾ ਕਰੋ ਮੇਰਾ ਵਿੱਚ।
ਓਕੇ।
ਹੁਣ ਤੂੰ ਆ ਕਮਰੇ 'ਚ ਬੈਠੀ ਐ, ਟੈਨਸ਼ਨ ਇੱਕ ਹੁਣ ਤੂੰ ਆਪਣੇ ਘਰ 'ਚ ਬੈਠੀ ਆਰਾਮ ਨਾਲ।
ਹਾਂਜੀ
ਹੁਣ ਉਹ ਅੱਜ ਉਹਨਾਂ ਨੂੰ ਉੱਪਰ ਆ ਖੋਲ ਦੇਣਾ ਸਾਰਾ ਜੁਗਾੜ ਜਿਹਾ, ਇਹ ਸਾਫ਼ ਕਰ ਦੇਣਾ।
ਹਾਂਜੀ, ਇਹ ਤਾਂ ਮੈਨੂੰ ਪਤਾ ਹੈ।
ਰਸੋਈ ਤੇਰੀ ਮੈਂ ਇੱਥੇ ਲੈ ਜਾਣੀ ਫਿਰ ਆਹ।
ਓਕੇ।
ਠੀਕ ਹੈ, ਠੀਕ ਹੈ। ਰਸੋਈ ਇੱਥੇ ਇੱਧਰ ਇੱਧਰ ਪਿੱਛੇ ਤੇ ਚੱਕ ਦੇਣਾ।
ਠੀਕ। ਹਾਂ, ਮੀਂਹ ਕਣੀ ਤੇ ਧੁੱਪ ਤੇ।
ਮੀਂਹ ਕਣੀ ਦਾ ਫਰਿੱਜ ਵੀ ਸਾਰਾ ਉੱਪਰ ਉੱਪਰੇ ਲੈ ਜਾਣਾ ਆਹ, ਫਰਿੱਜ ਵੀ ਸਾਰਾ ਕੁਝ ਉੱਪਰੇ ਪਜਾ ਦੇਣਾ।
ਫਰਿੱਜ ਵੀ ਠੀਕ, ਵਧੀਆ।
ਫਿਰ ਹੋਰ ਦਸ ਕੁ ਦਿਨ ਤੱਕ ਆ ਤੇਰਾ ਆਹ ਗੇਟ ਖੁੱਲ੍ਹ ਜਾਣਾ।
ਫਿਰ ਰਸੋਈ ਅੰਦਰ ਚਲ ਜਾਏਗੀ।
ਨਹੀਂ, ਰਸੋਈ ਜੇ ਆਪਾਂ ਐਂ ਕਰੀਏ, ਉਹ ਜਿਹੜਾ ਪਰਲਾ ਪਾਸਾ ਘਰ ਹੈ,
ਜੀ। ਪਰਲਾ ਪਾਸਾ ਕਰ
ਨਹੀਂ ਪਰਲਾ ਕਮਰਾ ਗੈਸਟ ਰੂਮ ਹੈ, ਉਹਦੇ ਨਾਲ ਜਿਹੜੀ ਬਾਰੀ ਹੈ ਉੱਥੇ ਰੱਖ ਲਈਏ।
ਰੱਖ ਲਓ।
ਉਹ ਨਾਲ ਇਹਨੂੰ ਕਮਰੇ ਨੂੰ ਕੁੰਡਾ ਲੱਗਦਾ ਕਰ ਲਾਂ ਗਰਦ ਗੁਰਦ ਤੇ ਉੱਥੇ ਹੀ ਸਾਰਾ ਸਮਾਨ ਰਸੋਈ ਵਾਲਾ ਉੱਧਰ ਲੈ ਚੱਲਦੇ ਆ।
ਠੀਕ ਹੈ, ਹਾਂਜੀ।
ਇਹ ਸਕੀਮ ਕਰ ਲਈ। ਜਿਹੜਾ ਪਰਲਾ ਕਮਰਾ ਨਹੀਂ ਹੈਗਾ, ਉਹ ਵੀ ਕਮਰਾ ਤਿਆਰ ਹੋ ਗਿਆ। ਮੈਂ ਕਿਹਾ ਉੱਥੇ ਰੋਟੀ ਪਾਣੀ ਵਾਲਾ ਸਾਰਾ ਉੱਥੇ ਹੀ ਕਰਨਾ। ਆਹ ਗੇਟ ਇੱਥੇ ਤੇ ਖੋਲ ਕੇ ਸਾਰਾ ਪਾਣੀ ਪੂਣੀ ਬਣਾ ਕੇ ਉੱਥੇ ਹੀ ਜਾ ਅੰਦਰ ਚੜ੍ਹ ਚੜਾਉਣੇ ਨਾਲੋਂ ਕਿੰਨੇ ਗੇੜੇ ਉੱਪਰ ਹੀ ਲੱਗੀ ਜਾਇਆ ਕਰਨੇ ਫਿਰ।
ਉੱਪਰ ਤਾਂ ਔਖਾ ਹੋ ਜਾਏਗਾ ਨਾ, ਮੈਂ ਰੋਟੀ ਦਾਲ ਪਾਣੀ ਗਰਮ ਕਰਨਾ ਹੀ ਔਖਾ ਹੋ ਜਾਏਗਾ ਨਾ।
ਹਾਂ ਹਾਂ ਉੱਪਰ ਤੇ ਦੇਖੀ ਵੀ ਬੰਦੇ ਵੀ ਆਉਂਦੇ ਜਾਂਦੇ ਦੇਖਣਗੇ ਕਿਹੜੇ ਬਾਰੀਆਂ ਲੱਗੀਆਂ।
ਨਹੀਂ, ਤੁਹਾਨੂੰ ਮੈਂ ਹੱਕਾ ਮਾਰੀ ਦੇ ਕਰਨੀ ਆ ਵੀ ਆ ਜਾਓ, ਰੋਟੀ ਖਾ ਲਓ, ਰੋਟੀ ਖਾ ਲਓ।
ਹਾਂ ਹਾਂ ਨਹੀਂ, ਇਹੀ ਕਮਰੇ 'ਚ ਕਰਦੇ ਹਾਂ, ਜਦ ਤੱਕ ਹਾਲੇ ਕੱਢ ਲੈਣਾ ਨਾ ਸਮਾਨ ਮੈਂ ਕਰਦਾ ਇੱਥੇ, ਇਹ ਕਰਦੇ ਸੋਚਦੇ ਹਾਂ। ਬਾਕੀ ਹੌਲੀ ਹੌਲੀ ਬਾਈ ਸਾਰੀ ਸੈਟਿੰਗਾਂ ਹੋਣੀਆਂ ਤੇ ਟਾਈਮ ਲੱਗੂ ਹਰੇਕ ਕੰਮ ਨੂੰ।
ਅੰਦਰ ਕਰ ਟਾਈਮ ਲੱਗ ਜਾਣਾ।
ਤੇ ਅੱਜ ਤਾਂ ਡੀ ਜੇ ਲੱਗਿਆ ਹੋਇਆ, ਇੰਜਣ ਵਾਲਾ ਡੀ ਜੇ ਲੱਗਿਆ ਹੋਇਆ ਅੱਜ। ਟਿਕ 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 ਟਿਕ। ਜਿਹਨੇ ਕਹਿੰਦਾ ਡਾਂਸ ਕਰਨਾ, ਕਹਿੰਦਾ ਡੀ ਜੇ 'ਤੇ ਵੀ ਡਾਂਸ ਕਰ ਲੈਂਦਾ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ।